ਉਹਨਾਂ ਵੀ ਜਾਤੀ ਨੂੰ ਮੈਂ ਧੰਨ ਮੰਨਦਾ, ਇਸ ਵੀਰ ਨੂੰ ਸਲੂਟ ਵੀ ਕਰਦਾ ਅੱਜ ਕੌਮਾਂਤਰੀ ਦਿਵਸ ਦੇ ਉੱਪਰ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਲੰਮੀ ਲੜਾਈ ਜਿਹੜੀ ਆ ਲੜੀ ਆ, ਮਨੁੱਖੀ ਅਧਿਕਾਰਾਂ ਨੂੰ ਚੈਲੰਜ ਕੀਤਾ ਹੋਇਆ। ਮਨੁੱਖੀ ਅਧਿਕਾਰਾਂ ਦੇ ਉੱਪਰ ਐਡੀ ਲੰਮੀ ਲੜਾਈ ਦੇ ਬਾਵਜੂਦ ਵੀ ਇਨਸਾਫ ਲਈ ਜਿਹੜਾ ਅੱਜ ਵੀ ਇਹ ਪਰਿਵਾਰ ਡਟਿਆ ਹੋਇਆ ਆ। ਬੜੀਆਂ ਬੜੀਆਂ ਆਫਰਾਂ ਆਉਣ ਦੇ ਬਾਵਜੂਦ ਵੀ ਆਪਣੇ ਜ਼ਮੀਰ ਨੂੰ ਨਹੀਂ ਵੇਚਿਆ, ਸਿਰਫ ਕਾਨੂੰਨ ਤੇ ਵਿਸ਼ਵਾਸ ਕੀਤਾ ਆ, ਭਾਰਤੀ ਕਾਨੂੰਨ ਤੇ ਵਿਸ਼ਵਾਸ ਕੀਤਾ ਆ। ਭਾਰਤੀ ਕਾਨੂੰਨ ਦੇ ਅਨੁਸਾਰ ਮਨੁੱਖੀ ਅਧਿਕਾਰ ਪੱਧਰ ਤੇ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾ ਰਿਹਾ। ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮਨੁੱਖੀ ਅਧਿਕਾਰਾਂ ਦਾ ਦਿਨ ਅੱਜ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ। ਕਿਸੇ ਟਾਈਮ ਜਦੋਂ ਭਾਰਤ ਦੇ ਵਿੱਚ ਅੱਤਿਆਚਾਰ ਹੋਏ, ਕੌਮਾਂਤਰੀ ਪੱਧਰ ਤੇ ਅੱਤਿਆਚਾਰ ਹੋਏ, ਤਾਂ ਉਦੋਂ ਕਮਿਸ਼ਨ ਆ ਜਿਹੜੇ ਉਹ ਹੋਂਦ ਵਿੱਚ ਆਏ ਕਿ ਮਨੁੱਖੀ ਅਧਿਕਾਰਾਂ ਦੀ ਰਖਵਾਲੀ ਕੀਤੀ ਜਾਵੇ। ਮਨੁੱਖੀ ਅਧਿਕਾਰਾਂ ਦੀ ਰਖਵਾਲੀ ਕਰਨ ਵਾਸਤੇ ਕਮਿਸ਼ਨ ਬਣੇ ਤੇ ਕਮਿਸ਼ਨਾਂ ਨੇ ਅੱਗੇ ਜਿਹੜੇ ਸਾਡਾ ਪ੍ਰਬੰਧਕੀ ਢਾਂਚਾ, ਪ੍ਰਸ਼ਾਸਨਿਕ, ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ, ਸਾਡੇ ਅਧਿਕਾਰੀ, ਉਹਨਾਂ ਦੀਆਂ ਜਿਹੜੀਆਂ ਨਿਯੁਕਤੀਆਂ ਉਹ ਕਾਨੂੰਨ ਦੇ ਤਹਿਤ ਮਨੁੱਖੀ ਅਧਿਕਾਰਾਂ ਦੀ ਰਖਵਾਲੀ ਲਈ ਬਣੀਆਂ। ਪਰ ਦੁੱਖ ਦੀ ਗੱਲ ਆ ਕਿ ਅੱਜ ਲੰਮਾ ਸਮਾਂ ਹੋ ਗਿਆ 1947 ਤੋਂ ਲੈ ਕੇ ਸਾਨੂੰ ਆਜ਼ਾਦ ਹੋਇਆਂ ਨੂੰ, ਤੇ 1947 ਤੋਂ ਲੈ ਕੇ ਅੱਜ ਤੱਕ ਮਨੁੱਖੀ ਅਧਿਕਾਰਾਂ ਦਾ ਘਾਣ ਆ ਜਿਹੜਾ, ਉਹ ਸਭ ਤੋਂ ਵੱਧ ਪੁਲਿਸ ਨੇ ਕੀਤਾ। ਜਿਨ੍ਹਾਂ ਦੀ ਡਿਊਟੀ ਮਨੁੱਖੀ ਅਧਿਕਾਰਾਂ ਦੀ ਰਖਵਾਲੀ ਕਰਨੀ ਸੀ, ਉਹਨਾਂ ਨੇ ਹੀ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ। ਬਾੜ ਨੇ ਹੀ ਖੇਤ ਨੂੰ ਖਾਧਾ ਵਾ। ਚਾਹੇ ਸਰਕਾਰਾਂ ਵੀ ਇਹਦੇ ਵਿੱਚ, ਸੱਤਾਧਾਰੀ ਲੋਕ, ਤਕੜੇ ਲੋਕ, ਅਮੀਰ, ਜਿਵੇਂ ਕਹਿ ਲਈਏ ਵੀ ਜਿਹੜੇ ਘਰਾਣੇ, ਉਹ ਵੀ ਇਹਦੇ ਲਈ ਓਨੇ ਹੀ ਜ਼ਿੰਮੇਵਾਰ ਆ। ਪਰ ਉਦਾਹਰਨਾਂ ਇੱਥੇ ਬਹੁਤ ਨੇ, ਕੌਮਾਂਤਰੀ ਪੱਧਰ ਤੋਂ ਲੈ ਕੇ ਲੋਕਲ ਤੱਕ ਆ ਜਾਈਏ ਤਾਂ ਅਨੇਕਾਂ ਉਦਾਹਰਨਾਂ ਨੇ ਇੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਜਿਹੜਾ ਉਹ ਲਗਾਤਾਰ ਜਾਰੀ ਹੈ। ਜੇ ਆਪਾਂ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦਾ ਰਿਕਾਰਡ ਘੋਖੀਏ, ਨੈਸ਼ਨਲ ਮਨੁੱਖੀ ਅਧਿਕਾਰ ਕਮਿਸ਼ਨ ਦਾ ਰਿਕਾਰਡ ਘੋਖੀਏ ਤੇ ਰਾਜਾਂ ਦੇ ਜਿੰਨੇ ਵੀ ਕਮਿਸ਼ਨ ਬਣੇ ਆ, ਉਹਨਾਂ ਦੇ ਰਿਕਾਰਡ ਨੂੰ ਘੋਖਿਆ ਜਾਵੇ ਤਾਂ ਸਭ ਤੋਂ ਵੱਧ ਸ਼ਿਕਾਇਤਾਂ ਜਿਹੜੀਆਂ ਦਰਜ ਨੇ ਕਮਿਸ਼ਨਾਂ ਕੋਲੇ, ਉਹ ਪੁਲਿਸ ਦੇ ਖਿਲਾਫ ਨੇ। ਕਾਹਦੀਆਂ? ਮਨੁੱਖੀ ਅਧਿਕਾਰਾਂ ਦੇ ਘਾਣ। ਇਹ ਬੜੇ ਦੁੱਖ ਦੀ ਗੱਲ ਹੈ। ਪਰ ਇਹ ਵੀ ਬੜੇ ਹੈਰਾਨੀ ਵਾਲੀ ਗੱਲ ਆ ਕਿ ਪੁਲਿਸ ਅਧਿਕਾਰੀ ਅੱਜ ਦੇ ਦਿਨ, ਸਿਵਲ ਅਧਿਕਾਰੀ ਅੱਜ ਦੇ ਦਿਨ ਮਨੁੱਖੀ ਅਧਿਕਾਰ ਦਿਵਸ ਵੀ ਮਨਾਉਂਦੇ ਨੇ, ਸਰਕਾਰਾਂ ਵੀ ਮਨਾਉਂਦੀਆਂ ਵਾ ਤੇ ਘਾਣ ਵੀ ਕਰਦੀਆਂ।
ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਤੁਹਾਡਾ ਜਿਹੜਾ ਸੰਘਰਸ਼ ਆ, ਕਦੋਂ ਸ਼ੁਰੂ ਹੋਇਆ? ਠੀਕ ਹੈ, ਮੈਂ ਸਾਥੀਆਂ ਨੂੰ ਬੇਨਤੀ ਵੀ ਕਰ ਦੇਵਾਂ, ਜਿਹੜੇ ਸਾਥੀ ਵੀਡੀਓ ਦੇਖ ਰਹੇ ਨੇ, ਸਾਥੀ ਜੁੜੇ ਨੇ, ਮਨਪ੍ਰੀਤ ਗਿੱਲ ਜੀ ਜੁੜੇ ਨੇ, ਗੁਰਚਰਨ ਸਿੰਘ ਜੀ ਜੁੜੇ ਹੋਏ ਨੇ, ਬਹੁਤ ਬਹੁਤ ਸਵਾਗਤ ਹੈ ਸਾਥੀਓ ਤੁਹਾਡਾ ਜੁੜਨ ਦੇ ਲਈ। ਮੈਂ ਬੇਨਤੀ ਕਰਾਂ ਤੁਹਾਨੂੰ ਵੀ ਤੁਹਾਡਾ ਸੰਘਰਸ਼ ਕਦੋਂ ਤੋਂ ਸ਼ੁਰੂ ਹੋਇਆ, ਕਿੰਨਾ ਟਾਈਮ ਇਹਨੂੰ ਹੋ ਗਿਆ ਅੱਜ ਦੇ, ਕਿਉਂਕਿ ਬਹੁਤ ਮੈਂ ਚਾਹੁੰਦਾ ਵੀ ਪੂਰੀ ਅੱਜ ਜਿਹੜੀ ਵੀਡੀਓ ਆ, ਲੋਕ ਇਹਨੂੰ ਦੇਖਣ, ਇਹਨੂੰ ਸੁਣਨ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਜਿਹੜੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਾ ਹੋਵੇ, ਕਿਸੇ ਨੂੰ ਇਨਸਾਫ ਮਿਲ ਸਕੇ।
ਦੇਖੋ, ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਜਿਹੜੀ ਸਾਡੇ ਪਰਿਵਾਰ ਦੇ ਉੱਤੇ ਜੋ ਅਤਿਆਚਾਰ ਹੋਏ, ਜਾਣੀ ਸਾਡੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ, ਇਹ 2004 ਤੋਂ ਸ਼ੁਰੂ ਹੋਈ। ਮੇਰੀ ਭਤੀਜੀ ਇੰਟੈਲੀਜੈਂਸ ਦੀ ਰਿਪੋਰਟ ਦੇ ਮੁਤਾਬਕ ਆਤਮ ਹੱਤਿਆ ਕਰਦੀ ਆ ਤੇ ਪੁਲਿਸ ਅਧਿਕਾਰੀ ਇੱਕ ਸਾਜ਼ਿਸ਼ ਅਧੀਨ ਸਾਡੇ ਹੀ ਪਰਿਵਾਰ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਇਸ ਰੂਪ 'ਚ ਕਰਦੇ ਨੇ ਕਿ ਸਾਨੂੰ ਫਰਜ਼ੀ ਕਤਲ ਕੇਸ ਦੇ ਵਿੱਚ ਫਸਾ ਦਿੱਤਾ ਜਾਂਦਾ ਵਾ, ਫਰਜ਼ੀ ਗਵਾਹ ਬਣਾ ਲਏ ਜਾਂਦੇ ਆ, ਫਰਜ਼ੀ ਰਿਕਾਰਡ ਤਿਆਰ ਕੀਤਾ ਜਾਂਦਾ ਵਾ, ਫਰਜ਼ੀ ਕੇਸ ਪਾਏ ਜਾਂਦੇ ਆ। ਬਰੀ ਵੀ ਹੋ ਗਈ, ਪਰ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਜਦੋਂ ਸਾਰਾ ਕੁਝ ਫਰਜ਼ੀ ਬਣਾ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ। 2.75 ਸਾਲ ਜੇਲ੍ਹ ਕੱਟੀ, ਹਜ਼ਾਰਾਂ ਨਹੀਂ, ਜਿਵੇਂ ਕਹਿ ਲਈਏ ਵੀ ਲੱਖਾਂ ਰੁਪਈਏ ਦਾ ਉਜਾੜਾ ਹੋ ਗਿਆ, ਘਰ-ਬਾਰ ਵਿਕ ਗਏ, ਨੌਕਰੀਆਂ ਚਲੀਆਂ ਗਈਆਂ, ਇੱਕ ਨਹੀਂ ਦੋ ਪਰਿਵਾਰਾਂ ਦੀਆਂ, ਇੱਕ ਮੇਰਾ ਪਰਿਵਾਰ, ਇੱਕ ਮੇਰੇ ਵੱਡੇ ਭਰਾ ਦਰਸ਼ਨ ਸਿੰਘ ਦਾ ਪਰਿਵਾਰ। ਦੋਨਾਂ ਪਰਿਵਾਰਾਂ ਦੇ ਘਾਣ ਹੋਇਆ, ਪੁਲਿਸ ਨੇ ਕੀਤਾ, ਸਿਵਲ ਅਧਿਕਾਰੀਆਂ ਨੇ ਕੀਤਾ ਔਰ ਅੱਜ ਤੱਕ ਕਰ ਰਹੇ ਆ। ਸਾਰਾ ਜਿਹੜਾ ਆਰਟੀਆਈ ਐਕਟ ਅਧੀਨ ਹੁਣ ਤੱਕ ਕੋਈ 40,000 ਤੋਂ ਵੱਧ ਚਿੱਠੀਆਂ ਪਾ ਕੇ ਜਿੰਨਾ ਵੀ ਰਿਕਾਰਡ ਇਕੱਠਾ ਕੀਤਾ, ਉਹ ਸਾਰਾ ਜਦੋਂ ਮਨੁੱਖੀ ਅਧਿਕਾਰ ਕਮਿਸ਼ਨ ਕੋਲੇ ਗਿਆ ਦਿੱਲੀ, ਤਾਂ ਉਹਨਾਂ ਨੇ ਵੱਡੇ ਪੱਧਰ ਦੀਆਂ ਪੜਤਾਲਾਂ ਕੀਤੀਆਂ। ਮਨੁੱਖੀ ਅਧਿਕਾਰ ਕਮਿਸ਼ਨ ਦੇ ਡੀਜੀਪੀ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਨੇ ਆਪਦੀ ਪੜਤਾਲ ਦੇ ਵਿੱਚ ਇਹ ਗੱਲ ਲਿਖੀ ਕਿ it is a classic case of violation of human right. ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਸਭ ਤੋਂ ਵੱਡਾ ਕਲਾਸਿਕ ਇੱਕ ਨੰਬਰ ਦਾ ਕੇਸ ਆ। ਤੇ ਉਹਨਾਂ ਨੇ ਆਪਦੀ ਰਿਕਮੈਂਡੇਸ਼ਨ ਦੇ ਵਿੱਚ ਇਹ ਗੱਲ ਲਿਖੀ ਕਿ ਇਹਨਾਂ ਪਰਿਵਾਰਾਂ ਦਾ ਇੰਨਾ ਘਾਣ ਹੋ ਗਿਆ ਕਿ ਇਹਨਾਂ ਨੂੰ 2015 ਦੇ ਵਿੱਚ ਉਹਨਾਂ ਨੇ ਲਿਖਿਆ ਆਪਦੀ ਰਿਪੋਰਟ ਦੇ ਵਿੱਚ ਵੀ ਇਹਨਾਂ ਨੂੰ ਪਰ ਹੈੱਡ ਇਹਨਾਂ ਨੂੰ 5-5 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਪੁਲਿਸ ਅਧਿਕਾਰੀ ਆ ਜਾਂ ਸਿਵਲ ਅਧਿਕਾਰੀ ਆ ਜਾਂ ਇੱਥੋਂ ਦੀਆਂ ਸਰਕਾਰਾਂ, ਉਹ ਬਿਲਕੁਲ ਟਸ ਤੋਂ ਮਸ ਨਹੀਂ ਹੋਏ।
ਇਸ ਅੱਤਿਆਚਾਰਾਂ ਦੇ ਵਿੱਚ, ਇਹ ਸਾਡੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਉਹਦੇ ਵਿੱਚ ਜਿੱਥੇ ਸਾਡੇ ਦੂਜੇ ਪਰਿਵਾਰ ਦੀ ਮੇਰੀ ਭਰਜਾਈ ਉਹ ਬੈੱਡ ਰਿਡਨ ਹੋ ਗਈ, ਅੱਤਿਆਚਾਰ ਹੋਏ, ਉੱਥੇ ਮੇਰੀ ਭੈਣ ਤੇ ਮਾਤਾ ਦੇ ਚੱਕ ਕੇ ਉਹਨਾਂ ਤੇ ਵੀ ਅੱਤਿਆਚਾਰ ਹੋਏ। ਅੱਤਿਆਚਾਰਾਂ ਕਾਰਨ ਆ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਮੇਰੀ ਭੈਣ ਆ ਕੁਲਵੰਤ ਕੌਰ, ਉਹਦੀ ਕਿਸ ਹਾਲਤ ਦੇ ਵਿੱਚ, ਕਿਸ ਰੂਪ ਦੇ ਵਿੱਚ ਮੌਤ ਹੋਈ। ਉਸ ਮੌਤ ਤੋਂ ਬਾਅਦ ਭਾਵੇਂ ਜਥੇਬੰਦਕ ਦਬਾਅ ਔਰ ਇਹ ਜਿਹੜੀਆਂ ਮਨੁੱਖੀ ਅਧਿਕਾਰ ਕਮਿਸ਼ਨ ਦੀਆਂ ਪੜਤਾਲਾਂ ਤੋਂ ਬਾਅਦ ਪਰਚਾ ਦਰਜ ਹੋ ਗਿਆ, ਪਰ ਬਾਵਜੂਦ ਇਸ ਦੇ ਅੱਜ ਤੱਕ ਜਿਹੜੇ ਦੋਸ਼ੀ ਆ ਉਹਨਾਂ ਦੀ ਗ੍ਰਿਫਤਾਰੀ ਨਹੀਂ। ਉਹਨਾਂ ਦੀ ਗ੍ਰਿਫਤਾਰੀ ਨਾ ਹੋਣੀ ਵੀ ਮਨੁੱਖੀ ਅਧਿਕਾਰਾਂ ਦਾ ਘਾਣ, ਕਿਉਂਕਿ 751 ਦੇ ਵਿੱਚ ਕਿਸੇ ਨੂੰ ਵੀ ਪੁਲਿਸ ਚੱਕ ਕੇ ਅੰਦਰ ਕਰ ਦਿੰਦੀ ਆ, ਜਦੋਂ ਕਿ ਇੱਥੇ 304, 342, 34 ਔਰ SC/ST act ਦਾ ਸੈਕਸ਼ਨ 3 ਤੇ 4 ਲੱਗਿਆ ਹੋਇਆ ਵਾ। ਜਿਹੜਾ ਸੈਕਸ਼ਨ 4 ਆ SC/ST act ਦਾ, ਉਹ ਲੱਗਦਾ ਹੀ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਆ ਜਿਨ੍ਹਾਂ ਨੇ ਕੋਈ ਗੁਨਾਹ ਕੀਤਾ ਹੁੰਦਾ ਔਰ ਉਹਦੇ ਤਹਿਤ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਹੁੰਦਾ। ਪਰ ਇੱਥੇ ਕਿਸੇ ਨੇ ਗ੍ਰਿਫਤਾਰੀ ਨਹੀਂ ਪਾਈ, ਉਹ ਸ਼ਰੇਆਮ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਹੇ ਆ ਔਰ ਅੱਜ ਵੀ ਉਹ ਬਾਰ-ਬਾਰ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੇ ਆ। ਇਸ ਕਰਕੇ ਜਿਹੜੀ ਸਾਡੀ ਇਹ ਪਿਛਲੇ 20 ਸਾਲਾਂ ਤੋਂ ਲੜੀ ਜਾ ਰਹੀ ਲੜਾਈ, ਅੱਜ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਖਿਲਾਫ ਜੰਗ ਆ ਜਿਹੜੀ ਉਹ ਜਾਰੀ ਹੈ ਔਰ ਉਦੋਂ ਤੱਕ ਅਸੀਂ ਲੜਦੇ ਰਹਾਂਗੇ ਜਦੋਂ ਤੱਕ ਜਿਹੜਾ ਨਿਆਂ ਮਿਲਣਾ।
ਆਪਾਂ ਨਾਲ ਸਾਡੇ ਭਰਪੂਰ ਸਿੰਘ ਜੀ ਵੀ ਬੈਠੇ ਆ, ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੁਬਾਰਾ ਫੇਰ ਇਕਬਾਲ ਜੀ ਨਾਲ ਜੁੜਾਂਗੇ ਇਸ ਵਿਸ਼ੇ ਦੇ ਉੱਪਰ ਹੀ ਬਈ ਕਿਸ ਤਰ੍ਹਾਂ, ਜਿਸ ਤਰ੍ਹਾਂ ਸਾਡੇ ਜਿਹੜੇ ਆ ਨੈਸ਼ਨਲ ਕਮਿਸ਼ਨ ਆ ਮਨੁੱਖੀ ਅਧਿਕਾਰਾਂ ਦਾ, ਉਹਨੇ ਵੀ ਕਿਸ ਤਰ੍ਹਾਂ ਮੰਨ ਲਿਆ ਇਸ ਗੱਲ ਨੂੰ, ਮੰਨਣ ਤੋਂ ਬਾਅਦ ਵੀ ਜੇ ਉਸ ਗੁਨ੍ਹੇਗਾਰ ਅਧਿਕਾਰੀਆਂ ਤੇ ਕਾਰਵਾਈ ਨਹੀਂ ਪੈਂਦੀ ਤਾਂ ਇਹਨੂੰ ਆਪਾਂ ਕਿਹਨੂੰ ਜ਼ਿੰਮੇਵਾਰ ਮੰਨਦੇ ਹਾਂ, ਜਾਂ ਇਹ ਕਮਿਸ਼ਨ ਦੀਆਂ ਘਾਟਾਂ ਨੇ ਜਾਂ ਕਿੱਥੇ ਊਣਤਾਈਆਂ ਨੇ, ਉਹ ਵੀ ਗੱਲ। ਹਾਂਜੀ ਭਰਪੂਰ। ਕੇਸਾਂ ਦੀ ਕਰਵਾਈ ਜਾ ਰਹੀ ਆ, ਜਦੋਂ ਪ੍ਰੂਫ ਹੋ ਗਿਆ ਸਭ ਕੁਝ, ਪੜਤਾਲਾਂ ਅਫਸਰਾਂ ਨੇ ਕਰਤੀਆਂ, ਮਤਲਬ ਇਹ ਮੈਂ ਕਹਾਂ ਆਮ ਅਫਸਰਾਂ ਨੇ ਨਹੀਂ ਕੀਤੀਆਂ, ਜਿਹੜੇ ਕਿ ਬਹੁਤ ਸੀਨੀਅਰ ਅਧਿਕਾਰੀ ਆ ਉਹਨਾਂ ਨੇ ਕਰਤੀਆਂ, ਕਿੱਥੇ ਕਮੀ ਮੰਨਦੇ ਹੋ ਅੱਜ ਵੀ ਤੁਸੀਂ ਇਸ ਗੱਲ ਨੂੰ?
ਦੇਖੋ, ਜਿਹੜੇ ਕਮਿਸ਼ਨ ਆ, ਚਾਹੇ ਉਹ ਮਨੁੱਖੀ ਅਧਿਕਾਰ ਕਮਿਸ਼ਨ ਆ ਤੇ ਚਾਹੇ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਭਾਰਤ ਦਾ ਵਾ ਤੇ ਚਾਹੇ ਰਾਜਾਂ ਦੇ ਨੇ।
ਜੀ।
ਇਹ ਤੋਂ ਇਲਾਵਾ ਵੀ ਮਹਿਲਾ ਕਮਿਸ਼ਨ ਨੇ, SC commission ਨੇ, ਮਿਨੋਰਟੀ ਕਮਿਸ਼ਨ ਆ, ਇਹਨਾਂ ਸਾਰੇ ਕਮਿਸ਼ਨਾਂ ਕੋਲੇ ਰეკਮੈਂਡੇਟਰੀ ਪਾਵਰਾਂ ਨੇ।
ਜੀ।
ਇਹਨਾਂ ਕੋਲੇ ਸਿਰਫ ਸਿਫਾਰਿਸ਼ ਕਰਨ ਦੀ ਪਾਵਰ ਆ, ਬਿਲਕੁਲ ਉਵੇਂ ਜਿਵੇਂ ਕਿਸੇ MLA ਕੋਲੇ ਹੁੰਦੀ ਆ। ਉਹ ਚਿੱਠੀ ਤੁਸੀਂ ਕਿਸੇ MLA ਕੋਲੇ ਜਾਓ, ਉਹਦੇ ਉੱਤੇ ਲਿਖ ਦਿੰਦਾ ਸਿਫਾਰਿਸ਼ ਕੀਤੀ ਜਾਂਦੀ ਹੈ।
ਜੀ।
ਐਵੇਂ ਹੀ ਕਮਿਸ਼ਨ ਕੋਲੇ ਰეკਮੈਂਡੇਟਰੀ ਪਾਵਰਾਂ ਨੇ। ਇਹਨਾਂ ਕਮਿਸ਼ਨਾਂ ਵੱਲੋਂ ਕੀਤੇ ਹੋਏ ਫੈਸਲੇ ਜਾਂ ਹੁਕਮਾਂ ਨੂੰ ਜਿਹੜੇ ਨਿਚਲੇ ਅਧਿਕਾਰੀ ਆ, ਉਹ ਬਿਲਕੁਲ ਨਹੀਂ ਮੰਨਦੇ। ਸਾਡਾ SSP Jagraon Delhi commission ਦੇ ਫੈਸਲੇ ਨੂੰ ਬਿਲਕੁਲ ਨਹੀਂ ਮੰਨਦਾ।
ਇੱਕ ਨਹੀਂ, 100 ਫੈਸਲੇ ਮੇਰੇ ਹੱਥ 'ਚ ਦੀ ਲੰਘੇ ਹੋਣਗੇ ਪਿਛਲੇ 20 ਸਾਲਾਂ ਦੇ ਵਿੱਚ। ਆ ਹੁਣ ਵੀ ਪਿਛਲੇ ਕੋਈ ਕਹਿ ਲਓ ਵੀ 4 ਸਾਲਾਂ ਤੋਂ ਲਗਾਤਾਰ 7 ਆਰਡਰ ਮਤਲਬ ਕਮਿਸ਼ਨ ਦੇ ਆਏ ਐਸਐਸਪੀ ਜਗਰਾਉਂ ਕੋਲ, ਪਰ ਐਸਐਸਪੀ ਜਗਰਾਉਂ ਕਹਿੰਦਾ ਵੀ ਨਹੀਂ, ਮੈਂ ਨਹੀਂ ਮੰਨਦਾ। ਕਮਿਸ਼ਨਾਂ ਦੇ ਫੈਸਲਿਆਂ ਨੂੰ ਜਾਂ ਹੁਕਮਾਂ ਨੂੰ ਕਹਿ ਲਓ, ਸਾਡੇ ਪੁਲਿਸ ਅਧਿਕਾਰੀ ਜਾਂ ਸਿਵਲ ਅਧਿਕਾਰੀ ਬਿਲਕੁਲ ਨਹੀਂ ਮੰਨਦੇ, ਕਿਉਂਕਿ ਇਹਨਾਂ ਨੂੰ ਪਤਾ ਵਾ ਕਿ ਵੀ ਜਿਹੜੇ ਕਮਿਸ਼ਨ ਆ, ਇਹਨਾਂ ਕੋਲੇ ਕੋਈ ਵੀ ਪਾਵਰ ਨਹੀਂ ਕਿ ਇਹ ਸਾਨੂੰ ਖਤਰਾ ਖੜਾ ਕਰ ਦੇਣਗੇ ਜਾਂ ਕਹਿ ਲਓ ਵੀ ਇਹਨਾਂ ਨੂੰ ਸਸਪੈਂਡ ਕਰ ਦੇਣਗੇ। ਬਿਲਕੁਲ ਜਿਵੇਂ ਹਾਈ ਕੋਰਟ ਕੋਲੇ ਆ, ਕੋਰਟਾਂ ਕੋਲੇ ਆ ਜਾਂ ਚੋਣ ਕਮਿਸ਼ਨ ਕੋਲੇ ਜਿਹੜੀ ਪਾਵਰ ਹੁੰਦੀ ਆ, ਉਹ ਇਹਨਾਂ ਕਮਿਸ਼ਨਾਂ ਕੋਲੇ ਨਹੀਂ ਹੈਗੀ। ਇੱਕ ਕਾਰਨ ਤਾਂ ਇਹ ਆ।
ਜੀ।
ਦੂਜਾ ਕਾਰਨ ਆ ਵੀ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਭਾਵੇਂ ਪਤਾ ਹੁੰਦਾ ਕਿ ਵੀ ਗੁਰਿੰਦਰ ਬੱਲ ਹੋਣਾਂ ਨੇ ਗਲਤੀ ਕੀਤੀ ਆ, ਉਹਨਾਂ ਨੂੰ ਪਤਾ ਹੁੰਦਾ ਵਾ ਕਿ ਵੀ ਜਿਹੜੇ ਕਾਗਜ਼ ਆ, ਇਹਦੇ ਤੋਂ ਇਹ ਗੱਲ ਬਿਲਕੁਲ ਸਾਬਤ ਹੁੰਦੀ ਆ ਕਿ ਵੀ ਉਹਨਾਂ ਨੇ ਗੁਨਾਹ ਕੀਤਾ ਵਾ, ਪਰ ਫਿਰ ਵੀ ਕਿਉਂਕਿ ਉਹ ਉਹਨਾਂ ਦੇ ਹੀ ਭਾਈਵਾਲ ਨੇ, ਉਹ ਉਸ ਹੀ ਕੈਟਾਗਰੀ ਦੇ ਨੇ, ਇਸ ਕਰਕੇ ਉਹ ਆਪਦੇ ਭਰਾਵਾਂ ਦੇ ਉੱਤੇ ਕਾਰਵਾਈ ਨਹੀਂ ਕਰਦੇ।
ਇੱਕ ਮੇਰਾ ਹੋਰ ਬਹੁਤ ਵੱਡਾ ਇੱਥੇ ਸਵਾਲ ਜਿਹੜਾ ਮੇਰੇ ਮਨ 'ਚ ਉੱਠਿਆ ਹੁਣੇ ਹੁਣੇ, ਤੁਹਾਡੇ ਕੇਸ ਦੇ ਅੰਦਰ ਕਿੰਨੀਆਂ ਸਰਕਾਰਾਂ ਬਦਲ ਗਈਆਂ?
ਦੇਖੋ, ਮੈਂ ਅੱਗੇ ਵੀ ਦੱਸਦਾ ਹੁੰਦਾ ਵੀ ਹੁਣ ਤੱਕ 7 ਕਮਿਸ਼ਨਾਂ ਦੇ ਆਰਡਰ ਨੇ ਕੀਤੇ ਤੇ ਚਾਰ ਪੰਜ ਸਰਕਾਰਾਂ ਬਦਲ ਗਈਆਂ। ਪਹਿਲਾਂ ਕੈਪਟਨ ਸਰਕਾਰ ਸੀ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਤੇ ਭਾਜਪਾ ਦੀ 10 ਸਾਲਾ ਸਰਕਾਰ ਆਈ, ਉਸ ਤੋਂ ਬਾਅਦ ਕੈਪਟਨ ਤੇ ਚੰਨੀ ਸਰਕਾਰ ਆਈ, ਉਸ ਤੋਂ ਬਾਅਦ ਹੁਣ ਸਭ ਤੋਂ ਵੱਧ ਜਿਹੜੀ ਸਰਕਾਰ ਤੋਂ ਸਾਨੂੰ ਆਸ ਸੀਗੀ, ਇਕੱਲੇ ਮੈਨੂੰ ਨਹੀਂ, ਸਾਰੇ ਸਾਡੇ ਪੰਜਾਬ ਵਾਸੀਆਂ ਨੂੰ, 93 ਐਮਐਲਏ, ਮੂੰਹ ਨਾਲ ਕਹਿ ਲੈਣ ਵਾਲੀ ਗੱਲ ਆ ਬਈ ਸਾਰੇ ਲੋਕਾਂ ਨੇ 93 ਐਮਐਲਏ ਬਣਾ ਕੇ ਭੇਜੇ ਕਿ ਸਾਨੂੰ ਨਿਆਂ ਮਿਲੂਗਾ, ਸਾਡੇ ਪੰਜਾਬ ਨੂੰ ਫਾਇਦਾ ਹੋਊਗਾ, ਅਸੀਂ ਅੱਗੇ ਵਧਾਂਗੇ, ਸਾਡਾ ਪੰਜਾਬ ਤਰੱਕੀ ਕਰੂਗਾ ਤੇ ਸਾਡੇ ਮਨੁੱਖੀ ਅਧਿਕਾਰਾਂ ਦੀ ਰਖਵਾਲੀ ਹੋਊਗੀ। ਇਹ ਸਾਰੇ ਲੋਕਾਂ ਨੇ ਆਸਾਂ ਲਾਈਆਂ ਸੀ ਤੇ ਸਭ ਤੋਂ ਵੱਧ ਘਾਣ ਇਸ ਭਗਵੰਤ ਮਾਨ ਦੇ ਰਾਜ ਦੇ ਵਿੱਚ ਹੋਇਆ।
ਇੱਕ ਮੇਰਾ ਹੋਰ ਸਵਾਲ, ਜਿਸ ਤਰ੍ਹਾਂ ਤੁਹਾਡੇ ਮੈਂ ਧਰਨਿਆਂ 'ਚ ਜਿੰਨਾ ਵਿਸ਼ਵਾਸ ਦਿਵਾਉਂਦੇ ਸੀ ਵੀ ਸਾਡੀ ਸਰਕਾਰ ਆਵੇ, ਵੀ ਕੀ ਤੁਸੀਂ ਉਹਨਾਂ ਤੱਕ ਜਾਂ ਪਹੁੰਚ ਹੀ ਨਹੀਂ ਕੀਤੀ ਜਾਂ ਕੀ ਕਾਰਨ ਬਣਿਆ ਹੁਣ?
ਦੇਖੋ, ਜਦੋਂ ਹਲਕਾ ਵਿਧਾਇਕ ਸਾਡੇ ਵਿਰੋਧੀ ਧਿਰ ਦੇ ਨੇਤਾ ਸੀ, ਉਸ ਤੋਂ ਪਹਿਲਾਂ ਉਹ ਪਹਿਲੀ ਟਰਮ ਦੇ ਵਿੱਚ ਹਲਕਾ ਵਿਧਾਇਕ ਸੀਗੇ, ਤਾਂ ਉਦੋਂ ਤੋਂ ਉਹਨਾਂ ਨੇ ਲਗਾਤਾਰ ਇਸ ਮਨੁੱਖੀ ਅਧਿਕਾਰਾਂ ਦੇ ਇਸ ਮਸਲੇ ਦਾ ਘਾਣ ਦਾ ਮੁੱਦਾ, ਜਾਣੀ ਦੀ ਮੇਰੀ ਭੈਣ ਕੁਲਵੰਤ ਕੌਰ ਦਾ ਮੁੱਦਾ ਪੂਰੇ ਪੁਖਤਾ ਢੰਗ ਦੇ ਨਾਲ ਚੱਕਿਆ। ਕਿੱਥੇ ਕਿੱਥੇ? ਮੀਡੀਆ ਦੇ ਵਿੱਚ ਚੱਕਿਆ, ਵਿਧਾਨ ਸਭਾ 'ਚ ਚੱਕਿਆ। ਵਿਧਾਨ ਸਭਾ ਦੇ ਵਿੱਚ ਇੱਕ ਭਲਾਈ SCBC ਭਲਾਈ ਮਾਮਲਿਆਂ ਦੀ ਕਮੇਟੀ ਹੁੰਦੀ ਆ, ਉਹਦੇ ਕੋਲੇ ਚੱਕਿਆ ਔਰ ਕਈ SC MLA ਨੂੰ ਨਾਲ ਲੈ ਕੇ DGP ਸਾਹਿਬ ਕੋਲੇ ਗਏ। ਉਹ ਸਾਰਾ RTI ਦੇ ਵਿੱਚ ਕਢਾਇਆ ਹੋਇਆ ਰਿਕਾਰਡ ਆ ਮੇਰੇ ਕੋਲੇ। ਪਰ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ ਤੇ ਉਦੋਂ ਹਲਕਾ ਵਿਧਾਇਕ ਸਾਡੇ, ਉਹਨਾਂ ਨੇ ਸਾਡੇ ਤੋਂ ਪਾਸਾ ਵੱਟ ਲਿਆ, ਕਿਉਂਕਿ ਸਰਕਾਰ ਉਹਨਾਂ ਦੀ ਆ ਗਈ। ਜਦੋਂ ਤਾਂ ਸਰਕਾਰ ਵਿਰੋਧੀ ਸੀ, ਉਦੋਂ ਉਹਨਾਂ ਨੇ ਦਿਖਾਉਣਾ ਸੀ ਲੋਕਾਂ ਨੂੰ ਕਿ ਮੈਂ ਲੋਕਾਂ ਦੀ ਆ, ਮੈਂ ਲੋਕਾਂ ਦੇ ਮਸਲੇ ਚੱਕਦੀ ਆ, ਮੈਂ ਲੋਕਾਂ ਦੀ ਗੱਲ ਕਰਦੀ ਆ, ਤੇ ਵੋਟਾਂ ਲੈਣੀਆਂ ਸੀ। ਜਦੋਂ ਵੋਟਾਂ ਲੈ ਲਈਆਂ, ਦੂਜੀ ਵਾਰ MLA ਵੀ ਬਣ ਗਏ ਤੇ ਸਰਕਾਰ ਵੀ ਉਹਨਾਂ ਦੀ ਬਣ ਗਈ, ਤੇ ਫਿਰ ਕਿਹਨੇ ਆਉਣਾ? ਫਿਰ ਸਰਕਾਰ ਉਹਨਾਂ ਦੀ ਆ। ਹੁਣ ਉਹ ਆਪਦੀ ਸਰਕਾਰ ਦੇ ਖਿਲਾਫ ਕਿਵੇਂ ਆਉਣ? ਜਦੋਂ ਸਰਕਾਰ ਉਹਨਾਂ ਦੀ ਆ ਤਾਂ ਉਹਨਾਂ ਨੂੰ ਹਿੱਤ ਉੱਧਰਲੇ ਪਿਆਰੇ ਆ, ਤੇ ਸਾਡੇ ਜਿਹੜੇ ਗਰੀਬ ਲੋਕਾਂ ਦੇ ਹਿੱਤ ਆ, ਇਹ ਜਿਹੜੀ ਮੇਰੀ ਭੈਣ ਤੇ ਅਤਿਆਚਾਰ ਹੋਇਆ, ਉਹ ਹਿੱਤ ਭੁੱਲ ਗਏ, ਉਹ ਖਤਮ ਹੋ ਗਏ, ਕਿਉਂਕਿ ਉਹਨਾਂ ਨੂੰ ਇੱਥੇ ਕੋਈ ਫਾਇਦਾ ਨਹੀਂ। ਲੀਡਰ ਲੋਕ ਸਿਰਫ ਆਪ ਦੇ ਫਾਇਦੇ ਵਾਸਤੇ ਲੋਕਾਂ ਦੇ ਵਿੱਚ ਜਾਂਦੇ ਆ, ਸਿਰਫ ਤੇ ਸਿਰਫ ਉਹਨਾਂ ਨੂੰ ਆਪਣਾ ਫਾਇਦਾ, ਲੋਕਾਂ ਦੇ ਫਾਇਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ।
ਜਿਸ ਤਰ੍ਹਾਂ ਇਕਬਾਲ ਸਿੰਘ ਜੀ ਨੇ ਆਪਾਂ ਨੂੰ ਦੱਸਿਆ ਵੀ ਚਾਰ ਚਾਰ ਸਰਕਾਰਾਂ, ਸਰਕਾਰਾਂ ਦੇ ਨੁਮਾਇੰਦੇ ਸਰਕਾਰ ਬਣਨ ਤੋਂ ਪਹਿਲਾਂ ਕਿਸ ਤਰ੍ਹਾਂ ਪਹਿਲਾਂ ਇੱਥੇ
ਪਰ ਜਿਹੜੀ ਇਹਦੀ ਉਲੰਘਣਾ ਵਾ, ਇਹਦਾ ਘਾਣ ਹੋ ਰਿਹਾ, ਜਿਵੇਂ ਅਮਰੀਕਾ ਵਾ ਜਾਂ ਰੂਸ ਆ, ਛੋਟੇ ਮੁਲਕਾਂ ਨੂੰ ਦੱਬਣਾ ਚਾਹੁੰਦਾ, ਉੱਥੇ ਵੀ ਹਜ਼ਾਰਾਂ ਦੇ ਹਿਸਾਬ ਦੇ ਨਾਲ ਮਨੁੱਖਾਂ ਦੀ ਜਿਹੜੀ ਹੱਤਿਆ ਹੋ ਰਹੀ ਆ, ਕਤਲੇਆਮ ਹੋ ਰਹੀ ਆ, ਉਹ ਵੀ ਇੱਕ ਮਨੁੱਖੀ ਅਧਿਕਾਰ ਦੀ ਉਲੰਘਣਾ ਵਾ। ਅਸੀਂ ਇਹਨੂੰ ਮੰਨਦੇ ਹਾਂ ਵੀ ਜਿਹੜੀ ਇਹ ਉਲੰਘਣਾ ਇਹ ਨਹੀਂ ਹੋਣੀ ਚਾਹੀਦੀ। ਮਨੁੱਖੀ ਅਧਿਕਾਰ ਦੀ ਜਿਹੜੇ ਦਿਨ ਮਨਾਏ ਜਾਂਦੇ ਨੇ, ਜਿਹੜਾ ਮਨੁੱਖੀ ਅਧਿਕਾਰ ਬਣਾਇਆ ਗਿਆ ਇੱਕ ਲੋਕਾਂ ਲਈ, ਜਿੰਦਾ ਲਾ ਕੇ ਜਿਹੜੀਆਂ ਇਹਦੀਆਂ ਕਾਪੀਆਂ ਰਜਿਸਟਰ ਆ, ਉਹ ਅਲਮਾਰੀਆਂ ਦੇ ਵਿੱਚ ਹੀ ਬੰਦ ਕੀਤੇ ਗਏ ਨੇ, ਕੈਦ ਕੀਤੇ ਗਏ ਨੇ। ਪਰ ਸਾਡੇ ਜਿਹੜਾ ਮਜ਼ਦੂਰ ਆ ਜਾਂ ਮਨੁੱਖ ਆ, ਉਹਦੇ ਲਈ ਇਹਨੂੰ ਫਾਇਦਾ ਕੋਈ ਨਹੀਂ ਮਨੁੱਖੀ ਅਧਿਕਾਰ ਦਾ। ਮੈਂ ਤਾਂ ਇਹ ਕਹਿਣਾ ਚਾਹੂੰਗਾ, ਅੱਜ ਕਿਸਾਨਾਂ ਦਾ ਘਾਣ ਹੋ ਰਿਹਾ, ਉਹਨਾਂ ਦੇ ਗੋਲੀਆਂ ਵੱਜ ਰਹੀਆਂ, ਸਪਰੇਆਂ ਅੱਖਾਂ ਦੇ ਵਿੱਚ ਮਾਰੀਆਂ ਜਾਂਦੀਆਂ ਨੇ, ਉਹ ਵੀ ਆਪਦਾ ਇੱਕ ਅਧਿਕਾਰ ਲੈਣ ਲਈ ਦਿੱਲੀ ਨੂੰ ਜਾ ਰਹੇ ਆ। ਦਿੱਲੀ ਨੂੰ ਜਾਂਦੇ ਆ, ਆਪਦੇ ਇੱਕ ਹੱਕਾਂ ਦੀ ਖਾਤਰ ਜਾਂਦੇ ਆ। ਜਿਹੜੀ ਦਿੱਲੀ ਆ, ਉਹ ਸਾਡੇ ਪੰਜਾਬ ਦੀ ਵੀ ਆ, ਸਾਡੇ ਹਰਿਆਣੇ ਦੀ ਵੀ ਆ, ਉਹ ਸਭ ਦੀ ਰਾਜਧਾਨੀ ਸਾਂਝੀ ਆ। ਪਰ ਸਾਡੇ ਤੇ ਕਿਉਂ ਰੋਕ ਲੱਗੀ? ਕਿਉਂ ਕਿਸਾਨਾਂ ਤੇ ਰੋਕ ਲੱਗੀ? ਇਹ ਵੀ ਇੱਕ ਮਨੁੱਖੀ ਅਧਿਕਾਰ ਦੀ ਉਲੰਘਣਾ ਨਾ, ਕਿਉਂ ਜੋ ਆਪਦੇ ਹੱਕਾਂ ਦੀ ਖਾਤਰ ਜਾਂਦੇ ਆ ਤਾਂ ਉਹਨਾਂ ਦਾ ਤਾਂ ਹੀ ਘਾਣ ਹੋ ਰਿਹਾ, ਗੋਲੀਆਂ ਵੱਜ ਰਹੀਆਂ ਉਹਨਾਂ ਦੇ।
ਉਹਨਾਂ ਦੇ ਸਪਰੇਆਂ ਵੱਜ ਰਹੀਆਂ, ਕਿਉਂ ਵੱਜ ਰਹੀਆਂ? ਜੇ ਉਹ ਆਪਦਾ ਅਧਿਕਾਰ ਮੰਗਣ ਲਈ ਜਾ ਰਹੇ ਆ ਤਾਂ ਕੋਈ ਬਹੁਤੀ ਉਹ ਗੁਨਾਹ ਨਹੀਂ ਉਹ ਕਰ ਰਹੇ, ਆਪਦੇ ਅਧਿਕਾਰ ਹੀ ਮੰਗ ਰਹੇ ਨੇ। ਪਰ ਜਿਹੜਾ ਮਨੁੱਖੀ ਅਧਿਕਾਰ ਦੀ ਆ ਉਲੰਘਣਾ ਸਰਕਾਰਾਂ ਕਰ ਰਹੀਆਂ ਜਾਂ ਪੁਲਿਸ ਕਰ ਰਹੀ ਆ, ਸਭ ਤੋਂ ਜ਼ਿਆਦਾ ਇਹਦੀ ਪੁਲਿਸ ਅਸੀਂ ਜ਼ਿੰਮੇਦਾਰ ਮੰਨਦੇ ਆ, ਜਿਹੜੀ ਲਾਠੀ ਚਾਰਜ ਕਰ ਰਹੀ ਆ ਜੇ ਕੋਈ ਆਪਦੇ ਹੱਕ ਮੰਗਦਾ ਉਹਨਾਂ ਦੇ, ਪਰ ਇਹਨਾਂ ਨੂੰ ਨਹੀਂ ਚਾਹੀਦੀ। ਜਿਹੜਾ ਦੂਜਾ ਭੈਣ ਕੁਲਵੰਤ ਕੌਰ ਦੇ ਅਸੀਂ ਮਸਲੇ 'ਚ ਅੱਜ ਬੈਠੇ ਆ, ਇਹ ਕੋਈ ਮਨੁੱਖੀ ਅਧਿਕਾਰ ਨੂੰ ਅਸੀਂ ਨਹੀਂ ਸਮਝਦੇ ਵੀ ਮਨੁੱਖੀ ਅਧਿਕਾਰ ਆ ਇਹ। 20 ਸਾਲ ਤੋਂ ਦੋ ਪਰਿਵਾਰਾਂ ਦਾ ਉਜਾੜਾ ਹੋ ਰਿਹਾ। ਜਿਹੜੀ ਭੈਣ ਕੁਲਵੰਤ ਕੌਰ ਆ, ਇਹ ਪੁਲਿਸ ਦੀ ਸ਼ਿਕਾਰ ਹੋਈ, 20 ਸਾਲ ਮੰਜੇ 'ਚ ਪੈ ਕੇ ਉਹਨਾਂ ਦੀ ਮੌਤ ਹੋ ਗਈ। ਇਹ ਮਨੁੱਖੀ ਅਧਿਕਾਰ ਆ, ਅਸੀਂ ਕੀ ਇਹਨੂੰ ਮਨੁੱਖੀ ਅਧਿਕਾਰ ਮੰਨ ਲਈਏ? ਜਿਹੜਾ ਕਿ ਆ ਲੋਕਾਂ ਤੇ ਆਤਮ ਹੱਤਿਆ ਹੋ ਰਹੀ ਆ, ਪੁਲਿਸ ਵੱਧ ਤੋਂ ਵੱਧ ਹੱਤਿਆ ਕਰ ਰਹੀ ਆ, ਪਰ ਨਹੀਂ, ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ। ਜੇ ਕਾਨੂੰਨ ਬਣਿਆ ਤਾਂ ਇਹ ਪੂਰੇ ਢੰਗ ਤਰੀਕੇ ਨਾਲ ਲੋਕਾਂ ਤੇ ਵਰਤਿਆ ਜਾਵੇ। ਇੱਥੇ ਕਾਨੂੰਨ ਦੋ ਨਾ ਹੋਣ, ਮਜ਼ਦੂਰ ਤੇ ਅਲੱਗ, ਤਗੜੇ ਤੇ ਅਲੱਗ। ਤਗੜੇ ਲਈ ਲਹਿਦਾ ਵਾ, ਮਾੜੇ ਲਈ ਲਹਿਦਾ ਵਾ। ਮਾੜਾ ਜੇ 751 ਕਰਦੇ, ਕੰਧੋਂ ਕੰਧਾਂ ਟੱਪ ਕੇ ਪੁਲਿਸ ਚੱਕ ਲੈਂਦੀ ਆ, ਚੱਕ ਕੇ ਅਰੈਸਟ ਪਾ ਕੇ ਜੇਲ੍ਹ ਭੇਜ ਦਿੰਦੀ ਆ। ਕੀ ਖਿਆਲ ਆ ਵੀ ਇਹਦੀਆਂ ਧਾਰਾ 751 ਨੂੰ ਮਾੜੀਆਂ? ਜਿਹੜਾ ਅੱਜ ਤੱਕ ਜਿਹੜਾ ਬੱਲ ਦੋਸ਼ੀ ਆ ਜਾਂ ਉਹਦੇ ਨਾਲ ਬੰਦੇ ਦੋ ਦੋਸ਼ੀ ਤਿੰਨ ਹੋਰ ਨੇ, ਉਹ ਹੁਣ ਤੱਕ 20 ਸਾਲਾਂ 'ਚ ਅਰੈਸਟ ਹੀ ਕੀਤੇ ਗਏ। ਇਹ ਅਸੀਂ ਮੰਨ ਲਈਏ ਵੀ ਮਨੁੱਖੀ ਅਧਿਕਾਰ ਆ? ਅਸੀਂ ਇਸ ਨੂੰ ਮਨੁੱਖੀ ਅਧਿਕਾਰ ਨਹੀਂ ਮੰਨਦੇ। ਕਿਉਂ ਤਕੜੇ ਲਈ ਹੋਰ ਆ, ਮਾੜੇ ਲਈ ਹੋਰ ਆ? ਪਰ ਨਹੀਂ, ਇੱਕ ਹੋਣਾ ਚਾਹੀਦਾ, ਇੱਥੇ ਕਾਨੂੰਨ ਦੋ ਨਹੀਂ ਹੋਣੇ ਚਾਹੀਦੇ।